ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਧੰਨ ਗੁਰੂ ਅਮਰਦਾਸ ਮਹਾਰਾਜ ਵਚਨ ਕਰਦੇ ਨੇ ਕਿ ਹੇ ਭਾਈ, ਨਾਮ ਦੀ ਕੀਮਤ ਨੂੰ ਕੋਈ ਦੱਸ ਨਹੀਂ ਸਕਦਾ ਹੈ। ਇਹ ਦੱਸਿਆ ਨਹੀਂ ਜਾ ਸਕਦਾ ਕਿ ਪ੍ਰਮਾਤਮਾ ਦਾ ਨਾਮ ਕਿਸ ਮੁੱਲ ਤੋਂ ਮਿਲ ਸਕਦਾ ਹੈ, ਕਿਉਂਕਿ ਨਾਮ ਦੀ ਕੋਈ ਕੀਮਤ ਨਹੀਂ ਹੈ। ਇਹ ਕਿਸੇ ਵੀ ਮੁੱਲ ਦੇ ਕਰਕੇ ਕਿਸੇ ਵੀ ਮੁੱਲ ਖਰੀਦਿਆ ਨਹੀਂ ਜਾ ਸਕਦਾ ਹੈ। ਇਹਦੀ ਕੀਮਤ ਕੋਈ ਨਹੀਂ ਹੈ। ਜੇ ਕੋਈ ਕਹੇ ਮੈਂ ਇਹਦੀ ਕੀਮਤ ਦੇ ਸਕਦਾ ਹਾਂ, ਪਾਤਸ਼ਾਹ ਕਹਿੰਦੇ ਦੱਸਿਆ ਹੀ ਨਹੀਂ ਜਾ ਸਕਦਾ, ਦਵੇਗਾ ਕੌਣ? ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਪਾਤਸ਼ਾਹ ਕਹਿੰਦੇ ਸਾਈਂ ਨਾਮ ਅਕਾਲ ਪੁਰਖ ਵਾਹਿਗੁਰੂ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਅਮੋਲ ਹੈ, ਜਿਹਦਾ ਕੋਈ ਮੁੱਲ ਦੱਸਿਆ ਨਹੀਂ ਜਾ ਸਕਦਾ ਹੈ, ਇਹਦੀ ਕੀਮਤ ਕੋਈ ਨਹੀਂ ਜਾਣਦਾ ਹੈ। ਜਿੰਨਾ ਭਾਗ ਮਥਾਹੇ ਨਾਨਕ ਹਰ ਰੰਗ ਮਾਣਦੋ। ਪਰ ਜਿਨ੍ਹਾਂ ਦੇ ਭਾਗ ਚੰਗੇ ਨੇ, ਸਤਿਗੁਰ ਪਾਤਸ਼ਾਹ ਕਹਿੰਦੇ ਉਹ ਨਾਮ ਦੇ ਰੰਗ ਨੂੰ ਮਾਣਦੇ ਹਨ। ਇਸ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਵਚਨ ਕਰਦੇ ਨੇ, ਭਾਈ ਨਾਮ ਦੀ ਕੀਮਤ ਨੂੰ ਦੱਸਿਆ ਨਹੀਂ ਜਾ ਸਕਦਾ ਹੈ ਕਿ ਨਾਮ ਦੀ ਕੀਮਤ ਕੀ ਹੈ, ਪ੍ਰਮਾਤਮਾ ਦਾ ਨਾਮ ਕਿਸ ਮੁੱਲ ਤੋਂ ਮਿਲਦਾ ਹੈ, ਇਹ ਨਾਮ ਕਿਤਨੀ ਕੁ ਤਾਕਤ ਵਾਲਾ ਹੈ, ਇਹਦੀ ਤਾਕਤ ਵੀ ਦੱਸੀ ਨਹੀਂ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ ਹੈ। ਕਿੰਨੀ ਕੁ ਇਹਦੇ ਵਿੱਚ ਪਾਵਰ ਹੈ, ਨਾਮ ਦੇ ਵਿੱਚ ਕਿੰਨੀ ਤਾਕਤ ਹੈ। ਪਾਤਸ਼ਾਹ ਕਹਿੰਦੇ ਨਾ ਤੇ ਕੀਮਤ ਦੱਸੀ ਜਾ ਸਕਦੀ ਹੈ, ਨਾ ਇਹਦੀ ਪਾਵਰ, ਇਹਦੀ ਤਾਕਤ ਦੱਸੀ ਜਾ ਸਕਦੀ ਹੈ। ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਜੋੜੀ ਹੈ, ਉਹ ਭਾਗਾਂ ਵਾਲੇ ਨੇ। ਇੱਕ ਨਾਮ ਚਿੱਤ ਲਾਏ, ਜਿਨ੍ਹਾਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ, ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਆਪਣੇ ਚਿੱਤ 'ਚ ਵਸਾਇਆ ਹੈ, ਆਪਣੇ ਮਨ ਦੇ ਵਿੱਚ ਵਸਾਇਆ ਹੈ। ਅਕਾਲ ਪੁਰਖ ਦੇ ਕੇਵਲ ਇੱਕ ਨਾਮ ਦੇ ਨਾਲ ਸੁਰਤ ਜੋੜੀ ਹੈ। ਦਰ ਦਰ ਤੇ ਭਟਕਣਾ ਛੱਡ ਦਿੱਤਾ ਹੈ, ਦਰ ਦਰ ਤੇ ਜਾਣਾ ਛੱਡ ਦਿੱਤਾ ਹੈ, ਕੇਵਲ ਨਾਮ ਜਪਦੇ ਨੇ, ਨਾਮ ਸਿਮਰਦੇ ਹਨ ਉਸ ਅਕਾਲ ਪੁਰਖ ਦਾ। ਪਾਤਸ਼ਾਹ ਕਹਿੰਦੇ ਭਾਈ ਉਹ ਮਨੁੱਖ ਭਾਗਾਂ ਵਾਲੇ ਹਨ।
ਗੁਰਮਤਿ ਸਾਚੀ ਸਾਚਾ ਵਿਚਾਰ। ਏ ਭਾਈ, ਜਿਹੜਾ ਵੀ ਮਨੁੱਖ ਕਦੇ ਉਕਾਈ ਨਾ ਖਾਣ ਵਾਲੀ ਗੁਰੂ ਦੀ ਮੱਤ ਗ੍ਰਹਿਣ ਕਰਦਾ ਹੈ, ਗੁਰੂ ਦੀ ਮੱਤ ਜਿਹੜੀ ਕਦੇ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਉਕਾਈ ਨਹੀਂ ਖਾਂਦੀ ਹੈ, ਭੁਲੇਖਾ ਨਹੀਂ ਖਾਂਦੀ ਹੈ। ਇਸ ਕਰਕੇ ਜਿਹੜਾ ਉਹ ਗੁਣ ਅਕਾਲ ਪੁਰਖ ਵਾਹਿਗੁਰੂ ਜੀ ਦੇ ਗ੍ਰਹਿਣ ਕਰ ਲੈਂਦਾ ਹੈ, ਉਹ ਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ, ਉਹ ਮਨੁੱਖ ਫਿਰ ਸਦਾ ਫਿਰ ਪ੍ਰਭੂ ਦੇ ਗੁਣਾਂ ਦੀ ਵਿਚਾਰ ਆਪਣੇ ਹਿਰਦੇ 'ਚ ਵਸਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਕਿਹਦੇ ਹਿਰਦੇ 'ਚ ਵਸੇਗੀ? ਜਿਹੜਾ ਇੱਕ ਕੇਵਲ ਤੇ ਇੱਕ ਤੇ ਭਰੋਸਾ ਰੱਖ ਕੇ ਇੱਕ ਗੁਰੂ ਵਾਲਾ ਬਣ ਕੇ ਇੱਕ ਨਾਮ ਨੂੰ ਜਪਦਾ ਹੈ ਤੇ ਗੁਰੂ ਦੀ ਮੱਤ ਗ੍ਰਹਿਣ ਕਰਦਾ ਹੈ। ਪਾਤਸ਼ਾਹ ਕਹਿੰਦੇ ਗੁਰੂ ਦੀ ਮੱਤ ਗ੍ਰਹਿਣ ਕਰ ਭਾਈ, ਤੇਰੀ ਮੱਤ ਵਿੱਚ ਬੜੇ ਹੀਰੇ ਜਵਾਹਰਾਤ ਮੋਤੀ ਮੋਤੀਆਂ ਵਰਗੇ ਵਰਗਾ ਮਹਿੰਗਾ ਗਿਆਨ ਪਿਆ ਤੇਰੀ ਮੱਤ ਦੇ ਵਿੱਚ। ਮੱਤ ਵਿੱਚ ਰਤਨ ਜਵਾਹਰ ਮਾਣਕ, ਰਤ ਦੇ ਮੱਤ ਦੇ ਵਿੱਚ ਤੇਰੀ ਦੇ ਵਿੱਚ ਪਾਤਸ਼ਾਹ ਕਹਿੰਦੇ ਮੋਤੀਆਂ ਜਵਾਹਰਾਂ ਵਰਗਾ ਕੀਮਤੀ ਜਿਹੜਾ ਗਿਆਨ ਪਿਆ ਹੈ ਉਹਨੂੰ ਪ੍ਰਗਟ ਕਰ। ਪ੍ਰਗਟ ਕਿਵੇਂ ਹੋਏਗਾ? ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਅਸੀਂ ਕੇਵਲ ਇੱਕ ਗੁਰੂ ਦੀ ਸਿੱਖ ਸਿੱਖਿਆ ਸੁਣੀ, ਗੁਰੂ ਦੀ ਮੱਤ ਗ੍ਰਹਿਣ ਕਰ ਲਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਗੁਰਮੁਖ ਜਿਹੜੇ ਹਨ ਗੁਰਮਤਿ ਸਾਚੀ ਸਾਚਾ ਵਿਚਾਰ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲਿਆ ਭਾਈ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਦੀ ਵਿਚਾਰ ਨੂੰ ਆਪਣੇ ਅੰਦਰ ਵਸਾਉਂਦੇ ਹਨ। ਆਪੇ ਬਖਸ਼ੇ ਦੇ ਵਿਚਾਰ। ਸਤਿਗੁਰੂ ਜੀ ਕਹਿੰਦੇ ਪਰ ਇਹ ਵਿਚਾਰ ਪ੍ਰਭੂ ਉਸ ਨੂੰ ਹੀ ਦਿੰਦਾ ਭਾਈ ਜਿਸ ਦੇ ਉੱਤੇ ਉਹ ਆਪ ਬਖਸ਼ਿਸ਼ ਕਰਦਾ ਹੈ, ਆਪ ਕਿਰਪਾ ਕਰਦਾ ਹੈ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ। ਇਹ ਭਾਈ ਪਰਮਾਤਮਾ ਦਾ ਨਾਮ ਹੈਰਾਨ ਕਰਨ ਵਾਲੀ ਤਾਕਤ ਹੈ, ਕਿਉਂਕਿ ਇਹਦੀ ਕੋਈ ਭੇਦ ਨਹੀਂ ਦੱਸ ਸਕਦਾ, ਇਹਦੀ ਕੋਈ ਤਾਕਤ ਨਹੀਂ ਦੱਸ ਸਕਦਾ। ਹੈਰਾਨ ਕਰਨ ਵਾਲੀ ਇਹ ਤਾਕਤ ਹੈ ਅਕਾਲ ਪੁਰਖ ਦੇ ਨਾਮ ਦੀ। ਤੇ ਪਾਤਸ਼ਾਹ ਕਹਿੰਦੇ ਇਹ ਨਾਮ ਪ੍ਰਭੂ ਆਪ ਕਿਸੇ ਵਡਭਾਗੀ ਨੂੰ ਸੁਣਾਉਂਦਾ ਹੈ, ਹਰੇਕ ਦੇ ਭਾਗਾਂ ਵਿੱਚ ਨਹੀਂ ਹੈ ਕਿ ਹਰੇਕ ਸੰਗਤ ਵਿੱਚ ਆ ਜਾਏਗਾ, ਗੁਰੂ ਚਰਨਾਂ ਵਿੱਚ ਆ ਜਾਏਗਾ, ਆ ਕੇ ਗੁਰੂ ਦੇ ਬਚਨਾਂ ਨੂੰ ਸੁਣ ਲਏਗਾ। ਪਾਤਸ਼ਾਹ ਕਹਿੰਦੇ ਜਿਹੜੇ ਵੱਡੇ ਭਾਗ ਨੇ, ਜਿਹਦੇ ਚੰਗੇ ਕੀਤੇ ਕਰਮ ਨੇ ਭਾਈ, ਪੂਰਬ ਕਰਮ ਅੰਕੁਰ ਜਾਂ ਪ੍ਰਗਟਿਓ ਭੇਟਿਓ ਪੁਰਖ ਰਸਕ ਬੈਰਾਗੀ।
ਖੋਏ ਪਾਪ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਪਾਤਸ਼ਾਹ ਕਹਿੰਦੇ ਨੇ ਜਿਹਦੇ ਚੰਗੇ ਕਰਮ ਕੀਤੇ ਹੁੰਦੇ ਨੇ ਕੋਈ, ਉਹ ਕਰਮ ਜਦੋਂ ਉੱਗਰਦੇ ਨੇ, ਉਹ ਕਰਮ ਜਦੋਂ ਪੁੰਗਰਦੇ ਨੇ, ਹਰੇ ਹੁੰਦੇ ਨੇ, ਪਾਤਸ਼ਾਹ ਕਹਿੰਦੇ ਉਦੋਂ ਫਿਰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਕੋਈ ਗੁਰਮੁਖ, ਕੋਈ ਬਿਰਲਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਕਦਰ ਨੂੰ ਜਾਣਦਾ ਹੈ ਤੇ ਕਿਸੇ ਬਿਰਲੇ ਦੇ ਹਿੱਸੇ ਇਹ ਸੰਗਤ ਦੀਆਂ ਘੜੀਆਂ, ਗੁਰੂ ਦਾ ਗਿਆਨ ਹਿੱਸੇ ਆਉਂਦਾ ਹੈ। ਕਲੀ ਕਾਲ ਵਿੱਚ ਗੁਰਮੁਖ ਪਾਈ ਰਹਾਉ। ਸਤਿਗੁਰੂ ਜੀ ਕਹਿੰਦੇ ਇਸ ਝਗੜਿਆਂ ਭਰੇ ਜੀਵਨ ਸਮੇਂ ਵਿੱਚ ਉਹੀ ਮਨੁੱਖ ਭਾਈ ਹਰ ਨਾਮ ਪ੍ਰਾਪਤ ਕਰਦਾ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ। ਗੁਰੂ ਦੇ ਸਨਮੁਖ ਰਹਿਣ ਦਾ ਭਾਵ ਜਿਹੜਾ ਹਰ ਵੇਲੇ ਗੁਰੂ ਨੂੰ ਆਪਣੇ ਅੰਗ ਸੰਗ ਜਾਣਦਾ ਹੈ ਤੇ ਹਰ ਵੇਲੇ ਗੁਰੂ ਦੇ ਭੈ ਵਿੱਚ ਰਹਿੰਦਾ ਹੈ, ਹਰ ਵੇਲੇ ਗੁਰੂ ਦੇ ਭੈ ਵਿੱਚ ਰਹਿੰਦਾ ਹੋਇਆ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਦਾ ਹੈ, ਉਹਦਾ ਨਾਮ ਜਪਦਾ ਹੈ। ਪਾਤਸ਼ਾਹ ਕਹਿੰਦੇ ਇਹ ਝਗੜਿਆਂ ਭਰੇ ਜੀਵਨ ਸਮੇਂ ਵਿੱਚ ਉਹੀ ਮਨੁੱਖ ਨੂੰ ਨਾਮ ਪ੍ਰਾਪਤ ਹੁੰਦਾ ਹੈ, ਕਿਉਂਕਿ ਸੰਸਾਰ ਦੇ ਵਿੱਚ ਜਿੰਨਾ ਜਦੋਂ ਸਤਿਗੁਰ ਪਾਤਸ਼ਾਹ ਕਹਿੰਦੇ ਮਨੁੱਖ ਆ ਜਾਂਦਾ ਹੈ, ਉਦੋਂ ਹੀ ਇਹ ਤੇ ਮਾਇਆ ਅਮਰ ਵਰਤਾਇਆ, ਮਾਇਆ ਆਪਣਾ ਅਮਰ ਵਰਤਾ ਲੈਂਦੀ ਹੈ, ਆਪਣਾ ਜਿਹੜਾ ਹੈ ਚੱਕਰ ਪਾ ਲੈਂਦੀ ਹੈ ਤੇ ਉਦੋਂ ਹੀ ਇਹਨੂੰ ਸਭ ਕੁਝ ਭੁਲਾ ਦਿੰਦੀ ਹੈ। ਜਿੰਨਾ ਚਿਰ ਇਹ ਮਾਤਾ ਦੇ ਗਰਭ ਦੇ ਵਿੱਚ ਹੁੰਦਾ ਹੈ, ਪਾਤਸ਼ਾਹ ਕਹਿੰਦੇ ਓਨਾ ਚਿਰ ਨਿਰੰਕਾਰ ਨੂੰ ਵੀ ਚੇਤੇ ਕਰਦਾ ਹੈ, ਨਾਮ ਵੀ ਜਪਦਾ ਹੈ, ਇਹਨੂੰ ਪਤਾ ਵੀ ਹੁੰਦਾ ਮੈਂ ਚੱਲਿਆ ਕਿਉਂ ਹਾਂ, ਸੰਸਾਰ ਤੇ ਆਇਆ ਕਾਹਦੇ ਵਾਸਤੇ ਹਾਂ। ਪਰ ਜਦੋਂ ਬਾਹਰ ਆ ਜਾਂਦਾ ਹੈ ਮਾਤਾ ਦੇ ਗਰਭ ਦੇ ਵਿੱਚੋਂ, ਪਾਤਸ਼ਾਹ ਕਹਿੰਦੇ ਉਦੋਂ ਹੀ ਮਾਇਆ ਫਿਰ ਅਸਰ ਪਾ ਦਿੰਦੀ ਹੈ, ਸਾਰਾ ਕੁਝ ਭੁਲਾ ਦਿੰਦੀ ਹੈ। ਪਰ ਜਿਹੜੇ ਹਰੀ ਦੇ ਪਿਆਰੇ ਸਤਿਗੁਰ ਪਾਤਸ਼ਾਹ ਕਹਿੰਦੇ ਨਾਮ ਜਪਣ ਵਾਲੇ ਨੇ, ਇਹ ਜੀਵਨ ਦੇ ਝਗੜਿਆਂ ਦੇ ਵਿੱਚੋਂ ਉਹੀ ਨਾਮ ਜਪਦੇ ਨੇ ਭਾਈ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਗੁਰੂ ਵਾਲੇ ਬਣ ਕੇ ਗੁਰੂ ਦੇ ਭੈ ਵਿੱਚ ਰਹਿੰਦੇ ਨੇ, ਗੁਰੂ ਨੂੰ ਆਪਣੇ ਅੰਗ ਸੰਗ ਜਾਣਦੇ ਹਨ। ਹਮ ਮੂਰਖ ਮੂਰਖ ਮਨ ਮਾਹੀ। ਸਤਿਗੁਰੂ ਜੀ ਕਹਿੰਦੇ ਭਾਈ ਜੇ ਅਸੀਂ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਦੇਖੀਏ ਨਾ, ਮਨ ਨੂੰ ਵਿਚਾਰੀਏ, ਤੇ ਅਸੀਂ ਨਿਰੇ ਨਿਰੋਲ ਪਾਤਸ਼ਾਹ ਕਹਿੰਦੇ ਮੂਰਖ ਹਾਂ। ਇਸੇ ਕਰਕੇ ਗੁਰਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਮਹਾਰਾਜ ਜੀਆਂ ਨੇ ਬਚਨ ਕੀਤੇ ਨੇ। ਕਬੀਰ ਸਾਹਿਬ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼। ਕਬੀਰ ਸਾਹਿਬ ਕਹਿੰਦੇ ਰੋਜ਼ ਆਪਣੇ ਦਿਲ ਨੂੰ ਖੋਜਿਆ ਕਰ, ਅੰਦਰੋਂ ਖੋਜਣਾ ਕਰਿਆ ਕਰ। ਜਦੋਂ ਖੋਜੇਗਾ ਪਾਤਸ਼ਾਹ ਕਹਿੰਦੇ ਨੇ ਫਿਰ ਪਰੇਸ਼ਾਨੀ ਨਹੀਂ, ਫਿਰ ਤੈਨੂੰ ਆਹ ਦੁਨੀਆ ਦੀਆਂ ਪਰੇਸ਼ਾਨੀਆਂ ਨਹੀਂ ਝੱਲਣੀਆਂ ਪੈਣਗੀਆਂ, ਝਗੜੇ ਕਲੇਸ਼ ਨਹੀਂ ਤੇਰੇ ਤੇ ਪੈਣਗੇ। ਕਿਉਂਕਿ ਜਿੰਨਾ ਸਤ ਪਾਤਸ਼ਾਹ ਕਹਿੰਦੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਬ੍ਰਹਮੰਡ ਦੇ ਵਿੱਚ ਹੈ ਉਹੀ ਪਾਤਸ਼ਾਹ ਕਹਿੰਦੇ ਪਿੰਡੇ ਤੇਰੇ ਅੰਦਰ ਵਿੱਚ ਹੈ, ਤੇਰੇ ਅੰਦਰ ਹੈ। ਜਿਹੜਾ ਅੰਦਰ ਨੂੰ ਖੋਜੇਗਾ ਉਹੀ ਪਾਏਗਾ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਪਾਤਸ਼ਾਹ ਕਹਿੰਦੇ ਭਾਈ ਅਸੀਂ ਮੂਰਖ ਹਾਂ, ਨਿਰੇ ਮੂਰਖ ਹਾਂ, ਹਮ ਮੂਰਖ ਮੂਰਖ ਮਨ ਮਾਹੀ। ਨਿਰੇ ਮੂਰਖ ਹਾਂ ਕਿਉਂਕਿ ਸਾਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਹੈ ਅਸੀਂ ਕੌਣ ਆ, ਅਸੀਂ ਕਾਹਦੇ ਵਾਸਤੇ ਆਏ ਹਾਂ, ਸਭ ਕੁਝ ਭੁੱਲ ਗਏ ਹਾਂ। ਨਾ ਤਾਂ ਸਾਨੂੰ ਆਪੇ ਦੀ ਪਛਾਣ ਹੈ। ਪਾਤਸ਼ਾਹ ਕਹਿੰਦੇ ਆਪਾ ਵੀ ਸਾਨੂੰ ਭੁੱਲ ਗਿਆ ਹੈ, ਕਿਉਂਕਿ ਜਿਹੜਾ ਕੁਝ ਅਸੀਂ ਸੀ ਉਹ ਭੁੱਲ ਕੇ ਜੋ ਨਹੀਂ ਹਾਂ ਉਹ ਸਾਡੇ ਯਾਦ ਹੈ। ਅਸੀਂ ਹਾਂ ਕੌਣ? ਪਾਤਸ਼ਾਹ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੈ ਉਸ ਨਿਰੰਕਾਰ ਦੀ ਅੰਸ਼, ਹੈ ਉਸ ਨਿਰੰਕਾਰ ਦੀ ਜੋਤ, ਪਰ ਸਮਝੀ ਬੈਠੇ ਆਪਣੇ ਆਪ ਨੂੰ ਸਰੀਰ ਜਿਹੜਾ ਰਹਿਣ ਵਾਸਤੇ ਮਿਲਿਆ। ਸਾਰਾ ਜੀਵਨ ਉਸ ਜੋਤ ਵਾਸਤੇ ਕੁਝ ਨਹੀਂ ਕੀਤਾ ਤੇ ਆ ਸਰੀਰ ਵਾਸਤੇ ਬੜਾ ਕੁਝ ਕੀਤਾ ਹੈ। ਸਾਰਾ ਜੀਵਨ ਸਾਡਾ ਸਰੀਰ ਦੇ ਵਾਸਤੇ ਬਤੀਤ ਹੋਇਆ। ਕੋਠੀਆਂ ਬਣਾਈਆਂ ਸਰੀਰ ਵਾਸਤੇ, ਕੱਪੜੇ ਵਧੀਆ ਵਧੀਆ ਬ੍ਰਾਂਡਡ ਕੱਪੜਿਆਂ ਵਾਸਤੇ ਮਾਇਆ ਖਰਚ ਕੀਤੀ, ਇਕੱਠੀ ਕੀਤੀ, ਫਿਰ ਖਰਚ ਕੀਤੀ, ਉਹ ਕਾਹਦੇ ਵਾਸਤੇ? ਸਰੀਰ ਵਾਸਤੇ। ਸੁੱਖ ਦੇ ਸਾਧਨ ਕਾਹਦੇ ਵਾਸਤੇ ਇਕੱਠੇ ਕੀਤੇ ਨੇ? ਸਰੀਰ ਵਾਸਤੇ। ਇਸ ਕਰਕੇ ਪਾਤਸ਼ਾਹ ਕਹਿੰਦੇ ਸਰੀਰ ਨੂੰ ਆਪਣਾ ਆਪ ਜਾਣ ਕੇ ਉਸ ਨਿਰੰਕਾਰ ਦੀ ਜੋਤ ਨੂੰ ਭੁੱਲ ਗਿਆ ਹੈ। ਇਸੇ ਕਰਕੇ ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਰੋਜ਼ ਕਿਰਪਾ ਕਰਦੇ ਨੇ, ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ ਭਾਈ ਆਪਣੇ ਆਪ ਨੂੰ ਵਿਚਾਰਿਆ ਕਰ, ਆਪਣੇ ਆਪ ਨੂੰ ਪੁੱਛਿਆ ਕਰ, ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਤੇਰਾ ਰਚਨ ਰਚਿਆ, ਜਿਹਨੂੰ ਜਿਹਨੇ ਤੈਨੂੰ ਇਸ ਸੰਸਾਰ ਤੇ ਜਿਨ ਤੂੰ ਸਾਜ ਸਵਾਰ ਸਿਗਾਰ ਸਿਗਾਰਿਆ, ਗਰਭ ਅਗਨ ਮੈਂ ਜਿਨੇ ਸਵਾਰਿਆ, ਜਿਹਨੇ ਤੈਨੂੰ ਸਾਜਿਆ ਹੈ, ਸਮਾਰਿਆ ਹੈ, ਸ਼ਿੰਗਾਰਿਆ ਹੈ, ਪਾਤਸ਼ਾਹ ਕਹਿੰਦੇ ਉਹਨੂੰ ਤੇ ਭੁੱਲ ਗਿਆ। ਤੇ ਨਿਰੰਕਾਰ ਨੂੰ ਭੁੱਲ ਕੇ ਸੰਸਾਰ ਵਿੱਚ ਐਸਾ ਉਲਝਿਆ, ਇੱਥੇ ਆ ਕੇ ਸੰਸਾਰ ਦੇ ਰੰਗ ਤਮਾਸ਼ੇ, ਸੰਸਾਰ ਦੇ ਸੁੱਖ, ਸੰਸਾਰ ਦੇ ਵਿੱਚ ਅਕਾਲ ਪੁਰਖ ਦੇ ਦਿੱਤੇ ਹੋਏ ਮਾਇਕ ਪਦਾਰਥ ਇਹ ਤੇਰੇ ਮਨ ਵਿੱਚ ਵਸ ਗਏ ਨੇ ਤੇ ਨਿਰੰਕਾਰ ਭੁੱਲ ਗਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਹਾਂ ਮੂਰਖ ਮੂਰਖ ਮਨ ਮਾਹੇ। ਹੇ ਭਾਈ ਅੰਦਰ ਆਪਣੇ ਮਨ ਦੇ ਵਿੱਚ ਚੰਗੀ ਤਰ੍ਹਾਂ ਵਿਚਾਰ ਕਰ। ਜਦੋਂ ਵਿਚਾਰ ਕਰੀਏ ਤਾਂ ਸਤਿਗੁਰੂ ਜੀ ਕਹਿੰਦੇ ਇਸ ਹਉਮੈ ਦੇ ਕਾਰਨ ਅਸੀਂ ਨਿਰੇ ਮੂਰਖ ਹਾਂ। ਹਾਂ ਹਉਮੈ ਵਿੱਚ ਸਭ ਕਾਰ ਕਮਾਹੇ। ਸਤਿਗੁਰੂ ਜੀ ਕਹਿੰਦੇ ਮੂਰਖ ਕਿਉਂ ਆ? ਕਿਉਂਕਿ ਅਸੀਂ ਜਿਹੜਾ ਵੀ ਕੰਮ ਕਰਦੇ ਹਾਂ, ਹਰੇਕ ਕੰਮ ਆਪਣੀ ਹਉਮੈ ਦੇ ਆਸਰੇ ਕਰਦੇ ਹਾਂ। ਆਹ ਕੰਮ ਜੇ ਮੈਂ ਨਾ ਹੁੰਦਾ ਫਿਰ ਨਹੀਂ ਸੀ ਹੋਣਾ, ਆਹ ਕੰਮ ਮੇਰੇ ਕਰਕੇ ਹੋ ਗਿਆ। ਪਾਤਸ਼ਾਹ ਕਹਿੰਦੇ ਸਾਡੀ ਹਉਮੈ ਬੋਲਦੀ ਹੈ। ਪਰ ਜਦੋਂ ਅਸੀਂ ਗੁਰੂ ਨਾਲ ਜੁੜੇ ਹੋਵਾਂਗੇ, ਫਿਰ ਸਾਡੇ ਅੰਦਰ ਦੀ ਆਵਾਜ਼ ਹੋਏਗੀ, ਆਹ ਕਿਰਪਾ ਕੀਤੀ ਗੁਰੂ ਨੇ, ਕਿਰਪਾ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ, ਆਹ ਕੰਮ ਹੋ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਅਸੀਂ ਜਿਹੜਾ ਕੁਝ ਵੀ ਕਰਦੇ ਹਾਂ ਭਾਈ, ਸਾਡੀ ਹਉਮੈ ਦੇ ਆਸਰੇ ਕਰਦੇ ਹਾਂ, ਇਸ ਕਰਕੇ ਅਸੀਂ ਮੂਰਖ ਹਾਂ। ਗੁਰ ਪ੍ਰਸਾਦੀ ਹਉਮੈ ਜਾਏ। ਤੇ ਜਦੋਂ ਫਿਰ ਗੁਰੂ ਦੀ ਕਿਰਪਾ ਹੁੰਦੀ ਹੈ, ਪਾਤਸ਼ਾਹ ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਹੀ ਹਉਮੈ ਸਾਡੇ ਅੰਦਰੋਂ ਦੂਰ ਹੋ ਸਕਦੀ ਹੈ। ਗੁਰੂ ਦੀ ਕਿਰਪਾ ਲੈਣੀ, ਗੁਰੂ ਦੇ ਚਰਨਾਂ ਨਾਲ ਜੁੜਨਾ। ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਾਂਗੇ, ਫਿਰ ਸਾਡੇ ਅੰਦਰੋਂ ਹਉਮੈ ਜਾਏਗੀ। ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਨਹੀਂ ਲੈਂਦੇ, ਅਸੀਂ ਨਾਮ ਨਾਲ ਨਹੀਂ ਜੁੜਦੇ, ਹਉਮੈ ਦੂਰ ਨਹੀਂ ਹੋ ਸਕਦੀ ਹੈ। ਪਾਤਸ਼ਾਹ ਕਹਿੰਦੇ ਹਉਮੈ ਨੂੰ ਖਤਮ ਕਰਨ ਦਾ ਇੱਕੋ ਇੱਕ ਸਾਧਨ ਹੈ, ਨਾਮ ਜਪਣਾ। ਹਉਮੈ ਨਾਵੈ ਨਾਲ ਵਿਰੋਧ ਹੈ, ਹਉਮੈ ਦਾ ਨਾਮ ਨਾਮ ਨਾਲ ਵਿਰੋਧ ਹੈ। ਜਿੱਥੇ ਨਾਮ ਵਸ ਜਾਂਦਾ ਉੱਥੇ ਹਉਮੈ ਚਲੀ ਜਾਂਦੀ ਹੈ। ਦੋਏ ਨਾ ਵਸੈ ਇੱਕ ਠਾਏ। ਪਾਤਸ਼ਾਹ ਕਹਿੰਦੇ ਜੇ ਤੇ ਨਾਮ ਵਸ ਗਿਆ ਤੇਰੇ ਅੰਦਰ, ਫਿਰ ਹਉਮੈ ਨੇ ਦੂਰ ਹੋ ਜਾਣਾ ਹੈ। ਪਰ ਜਿੰਨਾ ਚਿਰ ਹਉਮੈ ਚੱਕੀ ਫਿਰਦਾ, ਭਾਵੇਂ ਵਿਖਾਵਾ ਜਿੰਨਾ ਮਰਜ਼ੀ ਕਰੀ, ਤੇਰੇ ਅੰਦਰ ਨਾਮ ਹੋ ਨਹੀਂ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਅਸੀਂ ਭਾਈ ਹਉਮੈ ਦੇ ਵਿੱਚ ਸਾਰੇ ਕੰਮ ਕਰਦੇ ਆਂ, ਹਉਮੈ ਕਦੋਂ ਜਾਏਗੀ? ਗੁਰ ਪ੍ਰਸਾਦੀ ਹਉਮੈ ਜਾਏ। ਗੁਰੂ ਦੀ ਕਿਰਪਾ ਨਾਲ ਇਹ ਸਾਡੇ ਅੰਦਰੋਂ ਹਉਮੈ ਦੂਰ ਹੋ ਸਕਦੀ ਹੈ। ਆਪੇ ਬਖਸ਼ੇ ਲਏ ਮਿਲਾਏ। ਗੁਰੂ ਵੀ ਪਾਤਸ਼ਾਹ ਕਹਿੰਦੇ ਉਸੇ ਨੂੰ ਭਾਈ ਮਿਲਦਾ ਹੈ ਜਿਸ ਉੱਤੇ ਪ੍ਰਭੂ ਆਪ ਮਿਹਰ ਕਰਦਾ ਹੈ। ਜਦੋਂ ਜਿਹੜਾ ਇਨਸਾਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਢਹਿ ਜਾਂਦਾ ਹੈ, ਆ ਕੇ ਗੁਰੂ ਚਰਨਾਂ ਦੇ ਵਿੱਚ ਢਹਿ ਜਾਂਦਾ ਹੈ, ਗੁਰੂ ਵਾਲਾ ਬਣ ਕੇ ਆਪਣੀ ਮੱਤ ਤੇ ਆ ਕੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦਾ ਹੈ, ਪਾਤਸ਼ਾਹ ਕਹਿੰਦੇ ਉਹ ਤੇ ਗੁਰੂ ਕਿਰਪਾ ਕਰਦਾ ਹੈ, ਫਿਰ ਭਾਈ ਉਹਨੂੰ ਅਕਾਲ ਪੁਰਖ ਵਾਹਿਗੁਰੂ ਆਪ ਮਿਲ ਜਾਂਦਾ ਹੈ। ਵਿਖਿਆ ਕਾ ਧਨ ਬਹੁਤ ਅਭਿਮਾਨ। ਏ ਭਾਈ, ਜਿਹੜਾ ਇਹ ਦੁਨੀਆ ਵਾਲਾ ਮਾਇਆ ਧਨ ਹੈ, ਇਹ ਮਨੁੱਖ ਦੇ ਮਨ ਵਿੱਚ ਬੜਾ ਹੰਕਾਰ ਪੈਦਾ ਕਰਦਾ ਹੈ। ਅਹੰਕਾਰ ਡੁੱਬੈ ਨਾ ਪਾਵੈ ਮਾਨ। ਤੇ ਜਿਹੜਾ ਮਨੁੱਖ ਹੰਕਾਰ ਵਿੱਚ ਡੁੱਬਿਆ ਰਹਿੰਦਾ ਹੈ, ਪਾਤਸ਼ਾਹ ਕਹਿੰਦੇ ਪ੍ਰਭੂ ਦੀ ਹਜ਼ੂਰੀ ਵਿੱਚ ਉਹ ਆਦਰ ਨਹੀਂ ਪਾਉਂਦਾ। ਇਹ ਸੰਸਾਰ ਵਿੱਚ ਹੀ ਡੁੱਬਿਆ ਰਹਿੰਦਾ ਹੈ, ਹੰਕਾਰ ਵਿੱਚ ਹੀ ਡੁੱਬਿਆ ਰਹਿੰਦਾ ਹੈ, ਉਹਨੂੰ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਫਿਰ ਮਾਣ ਪ੍ਰਾਪਤ ਨਹੀਂ ਹੋਵੇਗਾ।
ਆਪ ਛੋੜ ਸਦਾ ਸੁਖ ਹੋਈ। ਇਸ ਕਰਕੇ ਹੇ ਭਾਈ, ਆਪਾ ਭਾਵ ਛੱਡ ਕੇ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਜਦੋਂ ਸਾਡੇ ਅੰਦਰੋਂ ਹਉਮੈ ਮੁੱਕ ਜਾਏਗੀ, ਹੰਕਾਰ ਮੁੱਕ ਜਾਏਗਾ, ਪਾਤਸ਼ਾਹ ਕਹਿੰਦੇ ਫਿਰ ਆਨੰਦ ਵਰਤੇਗਾ, ਫਿਰ ਅੰਦਰ ਆਨੰਦ ਪ੍ਰਾਪਤ ਹੋਏਗਾ। ਗੁਰਮਤਿ ਸਾਲਾਹੀ ਸੱਚ ਸੋਈ। ਹੇ ਭਾਈ, ਧੰਨ ਗੁਰੂ ਅਮਰਦਾਸ ਕਹਿੰਦੇ ਮੈਂ ਤਾਂ ਗੁਰੂ ਦੀ ਮੱਤ ਲੈ ਕੇ ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹਿੰਦਾ ਹਾਂ, ਕਿਉਂਕਿ ਗੁਰੂ ਨੇ ਸਾਨੂੰ ਦੱਸਣਾ ਹੈ, ਗੁਰੂ ਨੇ ਸਾਡੇ ਤੇ ਕਿਰਪਾ ਕਰਨੀ ਹੈ, ਗੁਰੂ ਨੇ ਨਾਮ ਦੀ ਦਾਤ ਬਖਸ਼ਣੀ ਹੈ, ਗੁਰੂ ਨੇ ਸਿਫਤ ਸਲਾਹ ਕਰਨੀ ਦੱਸਣੀ ਹੈ। ਇਸ ਕਰਕੇ ਕਹਿੰਦੇ ਮੈਂ ਗੁਰੂ ਦੀ ਮੱਤ ਗ੍ਰਹਿਣ ਕੀਤੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਗੁਰੂ ਦੀ ਮੱਤ ਗ੍ਰਹਿਣ ਕਰਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਰਹਿੰਦਾ ਹਾਂ। ਆਪੇ ਸਾਜੇ ਕਰਤਾ ਸੋਏ। ਹੇ ਭਾਈ, ਉਹ ਕਰਤਾਰ ਅਕਾਲ ਪੁਰਖ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ। ਤੁਸ ਤਿਸ ਬਿਨ ਦੂਜਾ ਅਵਰ ਨਾ ਕੋਇ। ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਦੀ ਮੱਤ ਲੈ ਕੇ ਇਨਸਾਨ ਨਾਮ ਜਪਣਾ ਸ਼ੁਰੂ ਕਰਦਾ ਹੈ, ਹਿਰਦੇ 'ਚ ਨਾਮ ਵਸਦਾ, ਫਿਰ ਉਹਨੂੰ ਸੋਝੀ ਆ ਜਾਂਦੀ ਹੈ, ਇਹ ਗਿਆਨ ਪ੍ਰਾਪਤ ਹੋ ਜਾਂਦਾ ਹੈ ਕਿ ਉਹ ਅਕਾਲ ਪੁਰਖ ਆਪ ਹੀ ਸ੍ਰਿਸ਼ਟੀ ਸਾਜਦਾ ਹੈ ਤੇ ਤਿਸ ਬਿਨ ਦੂਜਾ ਅਵਰ ਨਾ ਕੋਏ। ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਇਹੋ ਜਿਹੀ ਅਵਸਥਾ ਵਾਲਾ ਨਹੀਂ ਹੈ। ਜਿਸ ਸੱਚ ਲਾਏ ਸੋਈ ਲਾਗੈ। ਉਹ ਕਰਤਾਰ ਜਿਸ ਮਨੁੱਖ ਨੂੰ ਭਾਈ ਆਪਣੇ ਸਦਾ ਥਿਰ ਨਾਮ ਵਿੱਚ ਜੋੜਦਾ ਹੈ, ਉਹੀ ਮਨੁੱਖ ਨਾਮ ਸਿਮਰਨ ਵਿੱਚ ਲੱਗਦਾ ਹੈ। ਨਾਨਕ ਨਾਮ ਸਦਾ ਸੁਖ ਆਗੈ। ਹੇ ਨਾਨਕ, ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਇਹ ਹੁਕਮ ਕਰਦੇ ਨੇ, ਵਚਨ ਕਰਦੇ ਨੇ ਕਿ ਹੇ ਨਾਨਕ, ਜਿਹੜਾ ਮਨੁੱਖ ਨਾਮ ਦੇ ਵਿੱਚ ਲੱਗਦਾ ਹੈ ਉਸ ਨੂੰ ਸਦਾ ਹੀ ਫਿਰ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ। ਨਾਨਕ ਨਾਮ ਸਦਾ ਸੁਖ ਆਗੈ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦੇ ਨਾਮ ਦੇ ਵਿੱਚ ਹੀ ਸੁੱਖ ਹੈ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ। ਪਾਤਸ਼ਾਹ ਕਹਿੰਦੇ ਜੇ ਸੁੱਖ ਚਾਹੁੰਦਾ ਫਿਰ ਗੁਰੂ ਵਾਲਾ ਬਣ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰ, ਗੁਰੂ ਦੀ ਮੱਤ ਗ੍ਰਹਿਣ ਕਰਕੇ ਭਾਈ ਤੂੰ ਨਾਮ ਜਪਿਆ ਕਰ। ਨਾਮ ਜਪੇਗਾ, ਸਿਮਰਨ ਕਰੇਗਾ, ਗੁਰੂ ਦੇ ਚਰਨਾਂ ਨਾਲ ਜੁੜੇਗਾ, ਫਿਰ ਤੈਨੂੰ ਇੱਥੇ ਵੀ ਸੁੱਖ ਤੇ ਅੱਗੇ ਵੀ ਸੁੱਖ, ਦੋਹਾਂ ਜਹਾਨਾਂ ਵਿੱਚ ਤੈਨੂੰ ਸੁੱਖ ਪ੍ਰਾਪਤ ਹੋਏਗਾ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਨਾਨਕ ਨਾਮ, ਹੇ ਨਾਨਕ, ਅਕਾਲ ਪੁਰਖ ਦੇ ਨਾਮ ਦੇ ਵਿੱਚ ਸਦਾ ਸੁੱਖ ਆਗੈ, ਸਦਾ ਵਾਸਤੇ ਸੁੱਖ ਪ੍ਰਾਪਤ ਹੁੰਦਾ ਹੈ, ਸਦਾ ਵਾਸਤੇ ਆਨੰਦ ਬਣਿਆ ਰਹਿੰਦਾ ਹੈ। ਇਸ ਕਰਕੇ ਗੁਰੂ ਜੀਆਂ ਦੇ ਪਾਵਨ ਬਚਨਾਂ ਦੇ ਰਾਹੀਂ ਸਾਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ। ਸਤਿਗੁਰੂ ਜੀਆਂ ਨੇ ਸਮਝਾਉਣਾ ਕੀਤਾ, ਭਾਈ ਆਪਣੀ ਮੱਤ, ਆਪਣੀ ਚਤੁਰਾਈ, ਆਪਣੀ ਸਿਆਣਪ ਛੱਡ ਦੇ, ਗੁਰੂ ਦੀ ਮੱਤ ਗ੍ਰਹਿਣ ਕਰ ਲੈ। ਜਦੋਂ ਗੁਰੂ ਦੀ ਮੱਤ ਗ੍ਰਹਿਣ ਕਰੇਗਾ, ਗੁਰੂ ਦੀ ਮੱਤ ਗ੍ਰਹਿਣ ਕਰਕੇ ਨਾਮ ਨਾਲ ਜੁੜੇਗਾ, ਪਾਤਸ਼ਾਹ ਜੀ ਕਹਿੰਦੇ ਤੇਰੇ ਅੰਦਰੋਂ ਹਉਮੈ ਹੰਕਾਰ ਦਾ ਨਾਸ ਹੋ ਜਾਏਗਾ, ਨਾਮ ਤੇਰੇ ਹਿਰਦੇ 'ਚ ਵਸ ਜਾਏਗਾ ਤੇ ਉਹ ਨਾਮ ਨੇ ਤੈਨੂੰ ਸਦਾ ਵਾਸਤੇ ਸੁੱਖ ਦੇਣਾ ਹੈ। ਇੱਥੇ ਵੀ ਸੁੱਖ ਦੇਣਾ ਹੈ, ਅੱਗੇ ਵੀ ਸੁੱਖ ਦੇਣਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕੇ ਸਤਿਗੁਰਾਂ ਪਾਤਸ਼ਾਹ ਜੀਆਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਹਾ ਹੈ ਜੀ। ਆਓ ਹੋਈਆਂ ਤਮਾਮ ਤੁਕਾਂ ਦੀ।